ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਮੇਰਾ ਨਾਮ ਹੈ ਹਰਦੀਪ ਕੌਰ, ਤੁਹਾਡਾ ਮੇਰੇ YouTube channel organic gardening ਉੱਨੀ ਅਠਾਰਾਂ ਤੇ ਸਵਾਗਤ ਹੈ ਜੀ। ਔਰ ਬਰਸਾਤ ਦੇ ਦਿਨ ਫਰੈਂਡਸ ਸ਼ੁਰੂ ਹੋਣ ਵਾਲੇ ਨੇ, ਤਾਂ ਤੁਸੀਂ ਕੁਝ ਗੱਲਾਂ ਨੇ ਜਿਨ੍ਹਾਂ ਰਾਹੀਂ ਬੂਟਿਆਂ ਦੀ ਦੇਖਭਾਲ ਕਰ ਸਕਦੇ ਹੋ। ਆਪਾਂ ਮੇਨ ਪੰਜ ਗੱਲਾਂ ਦੀ ਗੱਲ ਕਰਾਂਗੇ ਜੀ ਅੱਜ। ਬਰਸਾਤ ਦੇ ਦਿਨਾਂ ਤੋਂ ਪਹਿਲਾਂ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਪ੍ਰੂਨਿੰਗ ਤੋਂ। ਜਿਹੜੀ ਫਰੈਂਡਸ ਪ੍ਰੂਨਿੰਗ ਆ, ਉਹ ਬੂਟਿਆਂ ਤੇ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖੋ ਇਹਦੇ ਨਾਲ ਬੂਟੇ ਸੰਘਣੇ ਵੀ ਹੋ ਜਾਂਦੇ ਨੇ। ਅਗਰ ਤੁਸੀਂ ਸਬਜ਼ੀਆਂ ਦੀ ਪ੍ਰੂਨਿੰਗ ਕਰ ਰਹੇ ਹੋ ਤਾਂ ਸਬਜ਼ੀਆਂ ਤੇ ਜਿਹੜੀ ਫਰੂਟਿੰਗ ਆ ਉਹ ਵੀ ਵਧੀਆ ਹੁੰਦੀ ਹੈ ਤੇ ਪਲਾਂਟ ਸੰਘਣਾ ਹੋ ਜਾਂਦਾ, ਉਹ ਤੇ ਨਵੀਆਂ-ਨਵੀਆਂ ਰੂਟਸ ਬਣਦੀਆਂ ਨੇ। ਇਸੇ ਤਰ੍ਹਾਂ ਅਗਰ ਤੁਸੀਂ ਫੁੱਲਾਂ ਵਾਲੇ ਬੂਟਿਆਂ ਤੇ ਕਰਦੇ ਹੋ, ਜਿਵੇਂ ਕਿ ਗੁਲਾਬ ਦਾ ਬੂਟਾ ਹੋ ਗਿਆ, ਜੈਸਮੀਨ ਦਾ ਬੂਟਾ ਹੋ ਗਿਆ, ਹੋਰ ਵੀ ਕਈ ਤਰ੍ਹਾਂ ਦੇ ਪਲਾਂਟ ਨੇ, ਤਾਂ ਫਰੈਂਡਸ ਮੈਂ ਗੁਲਾਬ ਦੀ ਪ੍ਰੂਨਿੰਗ ਕਰਨੀ ਆ ਤੇ ਉਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਅੱਜ ਮੈਂ ਪ੍ਰੂਨਿੰਗ ਕਰੂੰਗੀ, ਆਪਣੇ ਕੋਲ ਹੈਗਾ ਬੈਂਗਣ ਦਾ ਪਲਾਂਟ ਔਰ ਮਿਰਚਾਂ ਦਾ ਪਲਾਂਟ। ਕਿਉਂ ਫਰੈਂਡਸ? ਕਿਉਂਕਿ ਇਹਨਾਂ ਤੇ ਮਿਲੀਬਗਸ ਦਾ ਅਟੈਕ ਹੋਇਆ ਸੀ ਔਰ ਮਿਲੀਬਗਸ ਕਿਤੇ ਨਾ ਕਿਤੇ ਆ ਕੇ ਬੂਟਿਆਂ ਨੂੰ ਫੇਰ ਤੋਂ ਡਿਸਟਰਬ ਕਰ ਰਹੇ ਨੇ, ਇਹਨਾਂ ਤੇ ਅਟੈਕ ਕਰ ਰਹੇ ਨੇ, ਤਾਂ ਆਪਾਂ ਇਹਨਾਂ ਦੀ ਪ੍ਰੂਨਿੰਗ ਕਰਾਂਗੇ। ਪ੍ਰੂਨਿੰਗ ਤੁਸੀਂ ਦੋ ਤਰ੍ਹਾਂ ਦੀ ਕਰ ਸਕਦੇ ਹੋ, hard pruning and soft pruning. ਇਹਦੇ ਵਿੱਚੋਂ ਫਰੈਂਡਸ ਜਿਹੜੀ ਹਾਰਡ ਪ੍ਰੂਨਿੰਗ ਹੁੰਦੀ ਆ, ਉਹ ਜਿਹੜੀ ਮੇਨ ਸਟੈਂਪ ਆ, ਉਹ ਵੀ ਮੈਂ ਤੁਹਾਨੂੰ ਦੱਸਦੀ ਆ। ਤੇ ਆਜੋ ਆਪਾਂ ਇੱਧਰ ਗੱਲ ਕਰਦੇ ਆ ਜੀ। ਤੁਸੀਂ ਆ ਦੇਖ ਸਕਦੇ ਹੋ, ਇਹਦੀ ਮੇਨ ਸਟੈਂਪ ਹੈ ਜੀ, ਤਾਂ ਆਪਾਂ ਇਹਨੂੰ ਇੱਥੋਂ ਕੱਟਾਂਗੇ ਤਾਂ ਇਹ ਹਾਰਡ ਪ੍ਰੂਨਿੰਗ ਹੁੰਦੀ ਆ। ਸੌਫਟ ਪ੍ਰੂਨਿੰਗ ਕਿਹਨੂੰ ਕਹਿੰਦੇ ਨੇ? ਜਿਹੜੇ ਕਿ ਆ ਛੋਟੀਆਂ ਛੋਟੀਆਂ ਸਟੈਂਪਾਂ ਆਪਾਂ ਕਟਿੰਗ ਕਰਾਂਗੇ, ਇਹਨਾਂ ਨੂੰ ਸੌਫਟ ਪ੍ਰੂਨਿੰਗ ਕਹਿੰਦੇ ਨੇ। ਹਾਰਡ ਪ੍ਰੂਨਿੰਗ ਹੁੰਦੀ ਹੈ ਜਿਹੜੀ ਮੇਨ ਸਟੈਂਪ ਦੇ ਉੱਪਰੋਂ ਸਾਈਡਾਂ ਤੋਂ ਕਟਿੰਗ ਕੀਤੀ ਜਾਂਦੀ ਹੈ। ਤੇ ਫਰੈਂਡਸ ਤੁਸੀਂ ਇਹ ਕਿਸੇ ਚਾਕੂ ਦੀ ਮਦਦ ਨਾਲ ਜਾਂ ਆਪਣੇ ਕੋਲੇ ਪਲਾਸ ਹੈ ਜਾਂ ਫਿਰ ਟੂਲਸ ਵੀ ਮਿਲਦੇ ਨੇ ਇਹਦੇ ਬਾਜ਼ਾਰ ਦੇ ਵਿੱਚੋਂ, ਤੁਸੀਂ ਉਹ ਵੀ ਪਰਚੇਜ਼ ਕਰ ਸਕਦੇ ਹੋ, ਪਰ ਇਹ ਟੂਲਸ ਮੇਰੇ ਕੋਲ ਘਰੇ ਸੀ ਤਾਂ ਆਪਾਂ ਇਹਦੀ ਮਦਦ ਨਾਲ ਕਰ ਰਹੇ ਹਾਂ। ਤੇ ਆਪਾਂ ਨੇ ਐਲੋਵੇਰਾ ਵੀ ਲਿਆ ਜੀ। ਤਾਂ ਫਰੈਂਡਸ ਮੈਂ ਇਹ ਜਿਹੜੇ ਟੂਲਸ ਨੇ ਇਹਨਾਂ ਤੇ ਨਾ ਐਲੋਵੇਰਾ ਲਗਾ ਲੂੰਗੀ। ਕਈ ਵਾਰ ਇਹ ਹੁੰਦਾ ਇਨਫੈਕਸ਼ਨ ਹੋ ਜਾਂਦੀ ਹੈ ਪਲਾਂਟਸ ਨੂੰ ਜਦੋਂ ਆਪਾਂ ਪ੍ਰੂਨਿੰਗ ਕਰਦੇ ਹਾਂ, ਤਾਂ ਇਸ ਕਰਕੇ ਐਲੋਵੇਰਾ ਲਗਾ ਰਹੀ ਹਾਂ। ਆਪਾਂ ਪਲਾਸ ਤੇ ਵੀ ਐਲੋਵੇਰਾ ਲਗਾ ਲਾਂਗੇ ਇਸ ਟੂਲ ਤੇ, ਔਰ ਦੂਸਰੇ ਜਿਹੜਾ ਚਾਕੂ ਟੂਲ ਆਪਣੇ ਕੋਲ ਉਹ ਤੇ ਵੀ ਆਪਾਂ ਲਗਾ ਲਵਾਂਗੇ ਜੀ। ਕਿਉਂਕਿ ਫਰੈਂਡਸ ਜੇ ਕੋਈ ਇਹ ਤੇ ਬੈਡ ਬੈਕਟੀਰੀਆ ਹੋਣਗੇ ਤਾਂ ਉਹਨਾਂ ਦਾ ਅਸਰ ਨਹੀਂ ਹੋਊਗਾ ਪਲਾਂਟ ਤੇ। ਕਈ ਵਾਰ ਇਨਫੈਕਸ਼ਨ ਨਾਲ ਜਿੱਥੇ ਆਪਾਂ ਪ੍ਰੂਨਿੰਗ ਕਰਦੇ ਹਾਂ ਖਰਾਬ ਹੋ ਜਾਂਦਾ, ਤੇ ਇਸ ਕਰਕੇ ਆਪਾਂ ਪ੍ਰੂਨਿੰਗ ਸ਼ੁਰੂ ਕਰਦੇ ਹਾਂ ਜੀ। ਔਰ ਪ੍ਰੂਨਿੰਗ ਦੇਖੋ ਫਰੈਂਡਸ ਦੋ ਤਰ੍ਹਾਂ ਦੀ ਗੱਲ ਕੀਤੀ ਆਪਾਂ ਨੇ। ਜਿਹੜੀ ਇਹ ਪ੍ਰੂਨਿੰਗ ਮੈਂ ਕਰ ਰਹੀ ਹਾਂ ਸੌਫਟ ਪ੍ਰੂਨਿੰਗ ਆ, ਆਹ ਦੇਖੋ ਜਿਹੜੇ ਉੱਪਰੋਂ ਮੇਨ ਸਟੈਂਪਾਂ ਤੋਂ ਕਟਿੰਗ ਕੀਤੀ ਜਾਂਦੀ ਹੈ, ਸੌਫਟ ਪ੍ਰੂਨਿੰਗ ਆ ਫਰੈਂਡਸ। ਇਹ ਤੇ ਹੋਇਆ ਸੀ ਮਿਲੀਬਗਸ ਦਾ ਅਟੈਕ, ਉਹਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਸੌਫਟ ਪ੍ਰੂਨਿੰਗ ਕਰ ਦਵਾਂਗੇ। ਤੇ ਜੇ ਹਾਰਡ ਪ੍ਰੂਨਿੰਗ ਕਰਨੀ ਹੈ ਫਰੈਂਡਸ, ਤੁਸੀਂ ਦੇਖ ਸਕਦੇ ਹੋ ਆ ਮੇਨ ਸਟੈਂਪ ਆ, ਤਾਂ ਇਹਨੂੰ ਇੱਥੋਂ ਹੀ ਕਟਿੰਗ ਕਰ ਦਾਂਗੇ ਆਪਾਂ। ਹਾਰਡ ਪ੍ਰੂਨਿੰਗ ਲਈ ਬੜੀ ਸਟੈਂਪ ਕਟਿੰਗ ਕਰ ਦਾਂਗੇ। ਔਰ ਜਿਵੇਂ ਵੀ ਇਹਦਾ ਰਿਜ਼ਲਟ ਹੋਊਗਾ ਅੱਗੇ ਜਾ ਕੇ ਪ੍ਰੂਨਿੰਗ ਨੂੰ ਲੈ ਕੇ, ਤਾਂ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਆਹ ਦੇਖ ਸਕਦੇ ਹੋ ਤੁਸੀਂ ਆਪਣੀ ਹਾਰਡ ਪ੍ਰੂਨਿੰਗ, ਕਿਉਂਕਿ ਫਰੈਂਡਸ ਇਹ ਤੇ ਮਿਲੀਬਗਸ ਦਾ ਅਟੈਕ ਹੈ ਜਿਹੜਾ ਉਹ ਥੋੜਾ ਪਰੇਸ਼ਾਨ ਕਰ ਰਿਹਾ, ਇਸ ਲਈ ਇਹਦੀ ਹਾਰਡ ਪ੍ਰੂਨਿੰਗ ਹੀ ਆਪਾਂ ਕਰਾਂਗੇ।
ਮਿਲੀ ਬਗਸ ਦਾ ਇਹ ਪ੍ਰੋਬਲਮ ਬਹੁਤ ਆ ਫਰੈਂਡਸ, ਅਗਰ ਮਿਲੀ ਬਗਸ ਦਾ ਅਟੈਕ ਹੋ ਗਿਆ ਤਾਂ ਹੋਰ ਪਲਾਂਟਸ ਨੂੰ ਖਰਾਬ ਕਰੂਗੀ। ਜ਼ਿਆਦਾਤਰ ਮਿਲੀ ਬਗਸ ਦਾ ਅਟੈਕ ਗਰਮੀਆਂ ਦੇ ਵਿੱਚ ਹੀ ਹੁੰਦਾ ਫਰੈਂਡਸ, ਇਸ ਲਈ ਤੁਸੀਂ ਪ੍ਰੂਨਿੰਗ ਰਾਹੀਂ ਮਿਲੀ ਬਗਸ ਨੂੰ ਹਟਾ ਸਕਦੇ ਹੋ, ਬਹੁਤ ਆਸਾਨ ਤਰੀਕਾ ਹੈ। ਤੇ ਆਪਾਂ ਇਹਦੀ ਹਾਰਡ ਪ੍ਰੂਨਿੰਗ ਇਸ ਤਰ੍ਹਾਂ ਕਰ ਦਾਂਗੇ ਜੀ, ਔਰ ਇਹਦੀ ਜਿਹੜੇ ਨਵੀਆਂ ਰੂਟਸ ਨੇ ਉਹ ਬਣ ਜਾਣਗੀਆਂ ਬਰਸਾਤ ਦੇ ਦਿਨਾਂ 'ਚ। ਔਰ ਜਿੱਥੇ ਜਿੱਥੇ ਆਪਾਂ ਨੇ ਇਹਦੀ ਹਾਰਡ ਪ੍ਰੂਨਿੰਗ ਕੀਤੀ ਉੱਥੇ ਆਪਾਂ ਐਲੋਵੇਰਾ ਜੈਲ ਜ਼ਰੂਰ ਲਗਾ ਦਾਂਗੇ ਕਿ ਪਲਾਂਟਸ ਨੂੰ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਨਾ ਹੋਵੇ। ਔਰ ਜਿਹੜੇ ਫਰੈਂਡਸ ਆਹ ਨੀਚੇ ਵਾਲੀ ਸਾਈਡ ਤੇ ਸਟੈਂਪ ਆ, ਇਹਨੂੰ ਆਪਾਂ ਅਲੱਗ ਹੀ ਕਰ ਦਾਂਗੇ ਕਿਉਂਕਿ ਇਹ ਵੇਸਟ ਸਟੈਂਪ ਆ। ਨੀਚੇ ਵਾਲੀ ਸਟੈਂਪਾਂ ਨੂੰ ਅਕਸਰ ਹਟਾ ਦੇਣਾ ਚਾਹੀਦਾ ਫਰੈਂਡਸ, ਪਲਾਂਟ ਨੂੰ ਹਵਾ ਨਹੀਂ ਚੰਗੀ ਤਰ੍ਹਾਂ ਲੱਗਦੀ ਫਿਰ। ਗਰੋਥ ਤਾਂ ਫਰੈਂਡਸ ਉੱਪਰਲੇ ਉੱਪਰ ਤੋਂ ਰੱਖੀ ਦੀ ਆ ਪਲਾਂਟ ਦੀ ਗਰੋਥ। ਗਰੋਥ ਅਗਰ ਨੀਚੋਂ ਕੋਈ ਸਟੈਂਪ ਬਣ ਰਹੀ ਹੈ ਤਾਂ ਉਹਨੂੰ ਹਟਾਈ ਦਿਆ ਕਰੋ, ਉਹਦੀ ਗਰੋਥ ਦੀ ਜ਼ਰੂਰਤ ਨਹੀਂ ਪੈਂਦੀ। ਤੇ ਉੱਪਰੋਂ ਜੇ ਕੋਈ ਗਰੋਥ ਹੋ ਰਹੀ ਹੈ ਤਾਂ ਉਹ ਵਧੀਆ ਰਹਿੰਦੀ ਹੈ ਪਲਾਂਟ ਲਈ। ਤੇ ਆਪਾਂ ਐਲੋਵੇਰਾ ਜੈਲ ਜ਼ਰੂਰ ਲਗਾ ਦਾਂਗੇ। ਤੇ ਐਲੋਵੇਰਾ ਜੈਲ ਲਗਾਉਣ ਦਾ ਇੱਕ ਰੀਜ਼ਨ ਹੁੰਦਾ ਫਰੈਂਡਸ, ਇੱਕ ਤਾਂ ਪਲਾਂਟ ਚੰਗੀ ਤਰ੍ਹਾਂ ਮਤਲਬ ਇਹਦੇ ਜਿਹੜੇ ਆਪਾਂ ਨੇ ਪ੍ਰੂਨਿੰਗ ਕੀਤੀ ਆ ਉੱਥੇ ਕੋਈ ਇਨਫੈਕਸ਼ਨ ਨਾ ਹੋਵੇ। ਇਨਫੈਕਸ਼ਨ ਹੋਊਗੀ ਤਾਂ ਸੁੱਕੂਗਾ ਪਲਾਂਟ, ਕਟਿੰਗ ਸੁੱਕੂਗੀ ਜਿੱਥੋਂ ਆਪਾਂ ਕੀਤੀ ਆ ਕਟਿੰਗ। ਹਮੇਸ਼ਾ ਤੁਸੀਂ ਜਦੋਂ ਪ੍ਰੂਨਿੰਗ ਕਰਨੀ ਆ ਫਰੈਂਡਸ ਤਾਂ ਥੋੜਾ ਜਿਹਾ ਇਹਨੂੰ ਦੂਰ ਰੱਖ ਕੇ ਕਰਨੀ ਆ ਪ੍ਰੂਨਿੰਗ। ਆ ਦੇਖੋ ਦੋ ਦੋ ਇੰਚ ਦੀ ਦੂਰੀ ਤੇ ਆਪਾਂ ਨੇ ਪ੍ਰੂਨਿੰਗ ਕੀਤੀ ਆ, ਤਾਂ ਤੁਸੀਂ ਇਸ ਤਰ੍ਹਾਂ ਪ੍ਰੂਨਿੰਗ ਕਰ ਸਕਦੇ ਹੋ। ਪ੍ਰੂਨਿੰਗ ਬਿਲਕੁਲ ਨਾਲ ਨਾ ਕਰਿਓ, ਮੇਨ ਸਟੈਂਪ ਦੇ ਬਿਲਕੁਲ ਕਦੇ ਵੀ ਨਾਲ ਨਹੀਂ ਪ੍ਰੂਨਿੰਗ ਕਰਨੀ ਚਾਹੀਦੀ, ਨੁਕਸਾਨ ਹੋ ਸਕਦਾ ਜੀ ਪਲਾਂਟ ਨੂੰ। ਤੇ ਤੁਸੀਂ ਐਲੋਵੇਰਾ ਜੈਲ ਦੀ ਜ਼ਰੂਰ ਵਰਤੋਂ ਕਰੋ, ਇਹਦੇ ਨਾਲ ਨਮੀ ਵੀ ਬਣੀ ਰਹਿੰਦੀ ਹੈ ਸਟੈਂਪ ਦੇ ਵਿੱਚ ਔਰ ਇਨਫੈਕਸ਼ਨ ਵੀ ਨਹੀਂ ਹੁੰਦੀ। ਇਹ ਆਪਣੀ ਹੋ ਗਈ ਪ੍ਰੂਨਿੰਗ। ਪ੍ਰੂਨਿੰਗ ਤੋਂ ਬਾਅਦ ਆਪਾਂ ਜੇ ਦੂਸਰੀ ਗੱਲ ਕਰੀਏ ਫਰੈਂਡਸ, ਬਰਸਾਤ ਦੇ ਦਿਨਾਂ ਦੇ ਵਿੱਚ ਪਾਣੀ ਦੀ ਕਮੀ ਬੂਟਿਆਂ ਨੂੰ ਨਹੀਂ ਹੁੰਦੀ, ਕਿਉਂਕਿ ਦੇਖੋ ਬਰਸਾਤ ਹੁੰਦੀ ਆ ਤਾਂ ਜਿਹੜਾ ਆਪਣਾ ਆਲੇ ਦੁਆਲੇ এনवायरमेंਟ ਆ ਜਾਂ ਵਾਤਾਵਰਨ ਆ ਉਹਦੇ ਵਿੱਚ ਨਮੀ ਬਣੀ ਰਹਿੰਦੀ ਆ ਔਰ ਮਿੱਟੀ 'ਚ ਵੀ ਨਮੀ ਬਣੀ ਰਹਿੰਦੀ ਆ। ਇਸ ਕਰਕੇ ਪਾਣੀ ਤੁਸੀਂ ਪਲਾਂਟਸ ਨੂੰ ਉਸ ਟਾਈਮ ਹੀ ਦੇਣਾ ਜਦੋਂ ਮਿੱਟੀ ਸੁੱਕ ਜਾਵੇ। ਆ ਦੇਖੋ ਹੁਣ ਇਹਨਾਂ 'ਚ ਨਮੀ ਬਣੀ ਹੋਈ ਹੈ ਪਲਾਂਟਸ ਦੇ ਵਿੱਚ, ਤਾਂ ਇਹਨਾਂ ਨੂੰ ਫਰੈਂਡਸ ਲੋੜ ਨਹੀਂ ਹੈਗੀ ਇਸ ਟਾਈਮ ਪਾਣੀ ਦੀ। ਤਾਂ ਇਸ ਕਰਕੇ ਜਦੋਂ ਮਿੱਟੀ ਬਿਲਕੁਲ ਸੁੱਕ ਜੇ ਉਸ ਟਾਈਮ ਹੀ ਪਾਣੀ ਦਿਓ। ਜ਼ਿਆਦਾ ਪਾਣੀ ਦੋਗੇ ਤੁਹਾਡੇ ਪਲਾਂਟਸ ਦੇ ਰੂਟਸ ਨੇ ਜਿਹੜੇ ਜੜ੍ਹਾਂ ਨੇ ਬੂਟੇ ਦੀਆਂ ਉਹ ਖਰਾਬ ਹੋ ਜਾਣਗੀਆਂ। ਬੂਟਾ ਕੋਈ ਵੀ ਹੋਵੇ ਫਰੈਂਡਸ, ਚਾਹੇ ਸਬਜ਼ੀ ਦਾ ਹੋਵੇ, ਫੁੱਲਾਂ ਦਾ ਹੋਵੇ, ਕੋਈ ਵੀ ਬੂਟਾ ਹੈ ਉਹ ਪਲਾਂਟ ਖਰਾਬ ਹੋ ਜਾਂਦਾ ਅਗਰ ਤੁਸੀਂ ਓਵਰ ਵਾਟਰਿੰਗ ਕਰੋਗੇ। ਔਰ ਇਸ ਤਰ੍ਹਾਂ ਤੁਸੀਂ ਪਾਣੀ ਸਿਰਫ ਜ਼ਰੂਰਤ ਪੈਣ ਤੇ ਦਿਓ। ਔਰ ਤੀਸਰੇ ਪੁਆਇੰਟ ਦੀ ਗੱਲ ਕਰੀਏ ਦੋਸਤੋ, ਉਹ ਹੈਗਾ ਜੀ ਖਾਦ।
ਖਾਦ ਤੁਸੀਂ ਦੇਖੋ ਬਰਸਾਤਾਂ ਤੋਂ ਪਹਿਲਾਂ ਦੇ ਦਿਓ। ਅਗਰ ਬਰਸਾਤ ਕਿਸੇ ਕਾਰਨ ਕਰਕੇ ਤੁਸੀਂ ਖਾਦ ਨਹੀਂ ਦਿੱਤੀ ਤਾਂ ਤੁਸੀਂ ਫਰੈਂਡਸ ਕੋਸ਼ਿਸ਼ ਕੋਸ਼ਿਸ਼ ਕਰਨੀ ਆ ਕਿ ਜਦੋਂ ਤੁਹਾਡੇ ਬਾਰਿਸ਼ ਹੋ ਕੇ ਹਟ ਜਾਵੇ, ਇੱਕ ਦੋ ਦਿਨ ਬਾਅਦ ਮਿੱਟੀ ਸੁੱਕ ਜਾਂਦੀ ਹੈ ਗਮਲੇ ਦੀ, ਤਾਂ ਉਸ ਟਾਈਮ ਤੁਸੀਂ ਇਹਦੇ ਵਿੱਚ ਖਾਦ ਜ਼ਰੂਰ ਦਿਓ। ਜਿਵੇਂ ਕਿ ਤੁਸੀਂ ਦੇਖ ਲਓ, ਆਹ ਛੋਟੇ ਗਮਲੇ ਨੇ ਮੇਰੇ ਕੋਲ, ਤਾਂ ਤੁਸੀਂ ਇਹਦੇ ਵਿੱਚ ਇੱਕ ਮਿੱਟੀ ਦੀ ਮੁੱਠੀ ਔਰ ਇੱਕ ਗੋਬਰ ਖਾਦ, ਉਹਨਾਂ ਨੂੰ ਮਿਕਸ ਕਰਕੇ ਮਿੱਟੀ ਦੇ ਵਿੱਚ ਰਲਾ ਕੇ ਦੇ ਸਕਦੇ ਹੋ। ਡਾਇਰੈਕਟ ਸਿੱਧੀ ਖਾਦ ਨਾ ਇਹਦੇ ਵਿੱਚ ਮਿਲਾ ਦਿਓ ਬੂਟਿਆਂ ਨੂੰ, ਉਹਦੇ ਨਾਲ ਖਰਾਬ ਵੀ ਹੋ ਸਕਦੇ ਨੇ ਬੂਟੇ। ਤਾਂ ਤੁਸੀਂ ਮਿੱਟੀ ਦੇ ਵਿੱਚ ਮਿਕਸ ਕਰਕੇ ਹੀ ਕਾਊਡੰਗ ਕੰਪੋਸਟ ਤੋਂ ਬਣੀ ਖਾਦ ਦਿਓ, ਤਾਂ ਉਹਦੇ ਨਾਲ ਬੈਨੀਫਿਟ ਹੋਊਗਾ। ਅਗਰ ਤੁਸੀਂ ਬਰਸਾਤਾਂ ਦੇ ਦਿਨਾਂ ਵਿੱਚ ਖਾਦ ਦੋਗੇ, ਮੀਂਹ ਪੈਣ ਵਾਲਾ, ਤਾਂ ਫਰੈਂਡਸ ਤਾਂ ਉਹਦੇ ਜਿਹੜੇ ਜ਼ਰੂਰੀ ਨਿਊਟ੍ਰੀਐਂਟਸ ਹੁੰਦੇ ਨੇ, ਜ਼ਰੂਰੀ ਤੱਤ ਹੁੰਦੇ ਨੇ, ਉਹ ਪਾਣੀ ਰਾਹੀਂ, ਵੇਸਟੇਜ ਰਾਹੀਂ ਨਿਕਲ ਜਾਂਦੇ ਨੇ। ਇਸ ਲਈ ਇਸ ਲਈ ਤੁਸੀਂ ਖਾਦ ਜਦੋਂ ਬਾਰਿਸ਼ ਨਾ ਹੋਵੇ ਉਸ ਟਾਈਮ ਹੀ ਦਿਓ, ਉਹਦੇ ਨਾਲ ਜਿਹੜੇ ਤੱਤ ਨੇ ਉਹ ਸੇਫ ਰਹਿੰਦੇ ਨੇ ਔਰ ਪਲਾਂਟ ਨੂੰ ਪੂਰੀ ਐਨਰਜੀ ਮਿਲਦੀ ਆ ਉਹ ਖਾਦ ਤੋਂ। ਤਾਂ ਇਸ ਕਰਕੇ ਤੁਸੀਂ ਮੌਸਮ ਦੇ ਹਿਸਾਬ ਨਾਲ ਖਾਦ ਧਿਆਨ ਰੱਖ ਕੇ ਦਿਓ ਜੀ। ਤੇ ਅਗਰ ਆਪਾਂ ਚੌਥੇ ਗੱਲ ਦੀ ਫਰੈਂਡਸ ਗੱਲ ਕਰੀਏ ਤਾਂ ਚੌਥਾ ਗੱਲ ਹੈਗਾ ਬਰਸਾਤ ਦੇ ਦਿਨਾਂ ਦੇ ਵਿੱਚ, ਜਿਹਨੂੰ ਆਪਾਂ ਸਾਉਣ ਦਾ ਮਹੀਨਾ ਵੀ ਕਹਿੰਦੇ ਆ, ਰੇਨਿੰਗ ਸੀਜ਼ਨ ਹੋ ਗਿਆ, ਸਭ ਆਪਣੀ ਆਪਣੀ ਲੈਂਗੁਏਜ ਦੇ ਵਿੱਚ ਗੱਲ ਕਰਦੇ ਨੇ। ਤਾਂ ਫਰੈਂਡਸ ਇਹ ਆਪਾਂ ਗੱਲ ਕਰਾਂਗੇ ਬਰਸਾਤ ਦੇ ਦਿਨਾਂ ਵਿੱਚ ਬਹੁਤ ਜਲਦੀ ਆਪਣੇ ਜਿਹੜੇ ਪਲਾਂਟਸ ਨੇ ਉਹਨਾਂ ਤੇ ਅਟੈਕ ਹੁੰਦਾ ਏ, ਕੀੜੇ ਮਕੌੜਿਆਂ ਦਾ ਲਗਾ ਲਓ, ਮਿਲੀ ਬਗਸ ਦਾ ਲਗਾ ਲਓ, ਹੋਰ ਕਈ ਤਰ੍ਹਾਂ ਦੇ ਕੀੜੇ ਮਕੌੜੇ ਨੇ ਜੋ ਇਹਨਾਂ ਦੇ ਪੱਤਿਆਂ ਤੇ ਅਟੈਕ ਕਰਦੇ ਨੇ ਫਰੈਂਡਸ, ਪੱਤਿਆਂ ਦੀ ਬੈਕ ਸਾਈਡ ਤੇ ਅਟੈਕ ਕਰਦੇ ਨੇ। ਤੇ ਉਹਦੇ ਨਾਲ ਫਰੈਂਡਸ ਜਿਵੇਂ ਹੁਣ ਤੁਸੀਂ ਆਹ ਦੇਖ ਸਕਦੇ ਹੋ ਤੇ ਮਿਲੀ ਬਗ ਦਾ ਕਿਤੇ ਨਾ ਕਿਤੇ ਅਟੈਕ ਹੈਗਾ। ਆਹ ਦੇਖੋ ਇੱਥੇ ਇਹ ਨਹੀਂ ਹੈਗਾ, ਤੇ ਆਹ ਦੇਖੋ ਇੱਕ ਇੱਕ ਦੋ ਜਗ੍ਹਾ ਮਿਲੀ ਬਗਸ ਦਾ ਅਟੈਕ ਹੈਗਾ, ਜਿਹਦੇ ਨਾਲ ਆਪਾਂ ਨੇ ਪ੍ਰੂਨਿੰਗ ਕਰਤੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਇਸ ਤਰ੍ਹਾਂ ਧਿਆਨ ਰੱਖਣਾ, ਅਗਰ ਕੋਈ ਪੱਤਾ ਬੂਟੇ ਦਾ ਮੁਰਝਾ ਰਿਹਾ ਜਾਂ ਭੁੰਡੀ ਪੈ ਰਹੀ ਆ ਉਹਨੂੰ, ਕਈ ਵਾਰ ਜਿਹੜੇ ਪੱਤੇ ਹੁੰਦੇ ਨੇ ਉਹ ਖਿਲਖਿਲੇ ਹੁੰਦੇ ਨੇ, ਏਦਾਂ ਖਿਲੇ ਹੁੰਦੇ ਨੇ, ਤਾਂ ਉਹ ਮੁੜਨ ਲੱਗ ਜਾਂਦੇ ਨੇ ਫਰੈਂਡਸ। ਜਿਵੇਂ ਕਿ ਇਹ ਪੱਤਾ ਹੈ, ਆਹ ਦੇਖ ਸਕਦੇ ਹੋ ਇਹ ਪੱਤਾ ਮੁੜ ਰਿਹਾ, ਕੁੰਡੀ ਜੀ ਪੈ ਰਹੀ ਆ ਪੱਤੇ ਨੂੰ। ਤਾਂ ਤੁਸੀਂ ਚੈੱਕ ਕਰ ਸਕਦੇ ਹੋ ਇਹਦੀ ਬੈਕ ਸਾਈਡ ਤੇ ਕਈ ਵਾਰ ਇੱਕ ਬਰੀਕ ਜੀ ਕੀੜਾ ਹੁੰਦਾ ਹੈ, ਉਹ ਇਹਨੂੰ ਖਰਾਬ ਕਰ ਦਿੰਦਾ ਪੱਤੇ ਨੂੰ। ਅਗਰ ਪੱਤੇ ਪੀਲੇ ਪੈ ਰਹੇ ਉਹਨਾਂ ਨੂੰ ਚੈੱਕ ਕਰੋ, ਚੈੱਕ ਕਰਕੇ ਉਹਨਾਂ ਨੂੰ ਅਲੱਗ ਕਰ ਦਿਓ ਪਲਾਂਟ ਤੋਂ, ਤੇ ਇਸ ਤਰ੍ਹਾਂ ਤੁਸੀਂ ਪਲਾਂਟ ਨੂੰ ਬਚਾ ਸਕਦੇ ਹੋ। ਬਾਕੀ ਫਰੈਂਡਸ ਸਪਰੇਅ ਬਹੁਤ ਆਉਂਦੇ ਨੇ, ਤੁਸੀਂ ਘਰ ਦੇ ਵਿੱਚ ਵੀ ਲਿਕੁਇਡ ਫਰਟੀਲਾਈਜ਼ਰ ਰਾਹੀਂ ਆਪਣੇ ਪਲਾਂਟਸ ਦੀ ਕੇਅਰ ਕਰ ਸਕਦੇ ਹੋ। ਪਰ ਫਰੈਂਡਸ ਸਭ ਤੋਂ ਬੈਸਟ ਤਰੀਕਾ ਹੈ ਤੁਸੀਂ ਆਪਣੇ ਬੂਟਿਆਂ ਦੀ ਦੇਖਭਾਲ ਕਰਦੇ ਰਹੋ, ਦੇਖ ਰੇਖ ਕਰਦੇ ਰਹੋ। ਅਗਰ ਤੁਹਾਨੂੰ ਲੱਗੇ ਪਲਾਂਟਸ ਦੇ ਵਿੱਚ ਆਪਣਾ ਕਿਸੇ ਕੀੜੇ ਮਕੌੜੇ ਦਾ ਅਟੈਕ ਹੋਇਆ ਤਾਂ ਤੁਸੀਂ ਉਸੇ ਟਾਈਮ ਉਹ ਬੂਟੇ ਦੇ ਜਿਹੜੇ ਪੱਤੇ ਨੇ ਜਾਂ ਜਿਹੜੀ ਸਟੈਂਪ ਆ ਉਹਨੂੰ ਹਟਾ ਦਿਓ, ਉਹਦੀ ਪ੍ਰੂਨਿੰਗ ਕਰਕੇ ਉਹਨੂੰ ਵੀ ਹਟਾਈ ਦਿਓ। ਤੇ ਇਹ ਬੈਸਟ ਆਈਡੀਆ ਹੈ, ਕਿਉਂਕਿ ਦੇਖੋ ਮਿਲੀ ਬਗਸ ਲਈ ਮੈਂ ਬਹੁਤ ਕੁਝ ਟਰਾਈ ਕੀਤਾ, ਪਰ ਮਿਲੀ ਬਗਸ ਫੇਰ ਵੀ ਕੁਝ ਟਾਈਮ ਲਈ ਹਟ ਜਾਂਦੀਆਂ ਸੀ ਇਹ ਬੈਂਗਣ ਦੇ ਪਲਾਂਟ ਤੇ। ਲਾਸਟ ਦੇ ਵਿੱਚ ਮੈਨੂੰ ਪ੍ਰੂਨਿੰਗ ਹੀ ਕਰਨੀ ਪਈ ਆ। ਤਾਂ ਇਸ ਕਰਕੇ ਤੁਸੀਂ ਇਹ ਗੱਲਾਂ ਦਾ ਧਿਆਨ ਰੱਖਿਓ ਫਰੈਂਡਸ। ਤੇ ਆਪ ਲਾਸਟ ਆਪਸ਼ਨ ਦੀ ਗੱਲ ਕਰਾਂਗੇ, ਉਹ ਹੈਗੀ ਜੀ ਆਪਣੇ ਕੋਲ ਪੰਜਵੀਂ ਆਪਸ਼ਨ। ਆਪਾਂ ਹੁਣ ਜੀ ਪੰਜਵੀਂ ਗੱਲ ਕਰਾਂਗੇ ਡਰੇਨ ਹੋਲ ਦੀ। ਡਰੇਨ ਹੋਲ ਹੋਣਾ ਬਹੁਤ ਜ਼ਰੂਰੀ ਹੈ ਗਮਲਿਆਂ ਦੇ ਵਿੱਚ, ਔਰ ਗਮਲਿਆਂ ਦੇ ਨੀਚੇ ਵਾਲੀ ਸਾਈਡ ਹੋਲ ਹੁੰਦਾ ਫਰੈਂਡਸ। ਅਗਰ ਤੁਸੀਂ ਗਮਲਾ ਖਰੀਦ ਰਹੇ ਹੋ ਤਾਂ ਹੋਲ ਦਾ ਧਿਆਨ ਰੱਖਿਓ। ਜਦੋਂ ਤੁਸੀਂ ਇਹਦੇ ਵਿੱਚ ਮਿੱਟੀ ਤਿਆਰ ਕਰਨੀ ਹੈ ਗਮਲੇ ਦੇ ਵਿੱਚ, ਤਾਂ ਮਿੱਟੀ ਸਭ ਤੋਂ ਵਧੀਆ ਤਿਆਰ ਕਰਿਓ। ਪੰਜਾਹ ਪਰਸੈਂਟ ਤੁਸੀਂ ਖਾਦ ਗੋਬਰ ਦੀ ਜ਼ਰੂਰ ਪਾਉਣੀ ਆ, ਉਹਦੇ ਨਾਲ ਮਿੱਟੀ ਹਲਕੀ ਤਿਆਰ ਹੁੰਦੀ ਆ ਔਰ ਪਾਣੀ ਦੀ ਨਮੀ ਮਿੱਟੀ ਦੇ ਵਿੱਚ ਬਣੀ ਰਹਿੰਦੀ ਆ, ਔਰ ਜਿਹਦੇ ਨਾਲ ਡਰੇਨ ਹੋਲ ਰਾਹੀਂ ਪਾਣੀ ਆਸਾਨੀ ਨਾਲ ਨਿਕਲ ਜਾਂਦਾ। ਔਰ ਅਗਰ ਪਾਣੀ ਪਲਾਂਟ ਦੇ ਵਿੱਚ ਖੜੂਗਾ ਤਾਂ ਫਰੈਂਡਸ ਨੁਕਸਾਨ ਹੋਣਾ ਤਾਂ ਪੱਕਾ ਹੈ। ਕਿਉਂ? ਕਿਉਂਕਿ ਪਲਾਂਟ ਦੀ ਜਿਹੜੀ ਜੜ ਹੁੰਦੀ ਆ ਉਹਦੇ ਵਿੱਚ ਕੁੰਡੀ ਪੈ ਜਾਂਦੀ ਹੈ, ਕੀੜੇ ਮਕੌੜੇ ਪੈਦਾ ਹੋ ਜਾਂਦੇ ਜਿਹੜੇ ਇਹਨੂੰ ਖਰਾਬ ਕਰ ਦਿੰਦੇ ਨੇ ਜੜਾਂ ਨੂੰ। ਜੜ ਜਿਹੜੀ ਹੁੰਦੀ ਆ ਉਹ ਗਲ ਸੜ ਕੇ ਬੂਟੇ ਨੂੰ ਸੁਕਾ ਦਿੰਦੀ ਆ। ਇਸ ਕਰਕੇ ਤੁਸੀਂ ਡਰੇਨ ਹੋਲ ਦਾ ਦੋਸਤੋ ਧਿਆਨ ਰੱਖਣਾ ਹੈ। ਇਹ ਸੀ ਕੁਝ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਆਪਾਂ ਬਰਸਾਤ ਦੇ ਸੀਜ਼ਨ ਨੂੰ ਲੈ ਕੇ ਕੀਤੀਆਂ ਨੇ। ਇਸ ਲਈ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਇਹ ਗੱਲਾਂ ਵੱਲ ਜ਼ਰੂਰ ਧਿਆਨ ਦਿਓ। ਔਰ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਔਰ ਲਾਈਕ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ। Thank you for watching.